ਸਿਆਣੇ ਆਖਦੇ ਆ, ਜਦੋਂ ਨਾਲ ਦਾ ਬੰਦਾ ਹੀ ਬਦਲ ਜੇ ਤਾਂ ਉਸ ਟਾਈਮ ਸਭ ਤੋਂ ਵੱਧ ਨੁਕਸਾਨ ਹੁੰਦਾ। ਤੁਹਾਡਾ ਸਭ ਤੋਂ ਖਤਰਨਾਕ ਕਰੀਬੀ ਹੁੰਦਾ ਤੁਹਾਡਾ ਯਾਰ ਦੋਸਤ ਹੁੰਦਾ, ਕਿਉਂਕਿ ਜਿਸ ਨੂੰ ਤੁਹਾਡੀ ਹਰ ਨਿੱਕੀ ਨਿੱਕੀ ਗੱਲ, ਤੁਹਾਡੇ ਸਾਰੇ ਰਾਜ਼ ਪਤਾ ਹੁੰਦੇ ਨੇ। ਤੁਹਾਡੀ ਤਾਕਤ ਕੀ ਆ, ਤੁਹਾਡੀ ਕਮਜ਼ੋਰੀ ਕੀ ਆ, ਉਹ ਰਗ ਰਗ ਤੋਂ ਵਾਕਿਫ ਹੁੰਦਾ। ਪਰ ਜਦੋਂ ਬੰਦਾ ਤਾਕਤਵਰ ਹੁੰਦਾ ਤਾਂ ਉਦੋਂ ਸਾਰੇ ਦੋਸਤ ਨਾਲ ਹੁੰਦੇ ਆ, ਪਰ ਜਦੋਂ ਕਿਤੇ ਸਮਾਂ ਮਾੜਾ ਆ ਜੇ ਤਾਂ ਦੋਸਤ ਹੀ ਸਭ ਤੋਂ ਵੱਡਾ ਦੁਸ਼ਮਣ ਹੁੰਦਾ। ਸਭ ਤੋਂ ਪਹਿਲਾਂ ਦੋਸਤ ਹੀ ਉਸੇ ਆਦਮੀ ਦੀ ਪਿੱਠ ਤੇ ਛੁਰਾ ਮਾਰਦਾ ਜਿਸ ਦੇ ਨਾਲ ਉਸਨੇ ਖਾਧਾ ਪੀਤਾ ਹੁੰਦਾ, ਜਿਸ ਤੇ ਉਸਨੇ ਵਿਸ਼ਵਾਸ ਕੀਤਾ ਹੁੰਦਾ, ਜਿਸ ਨਾਲ ਉਸਨੇ ਆਪਣੀਆਂ ਸਾਰੀਆਂ ਦਿਲ ਦੀਆਂ ਗੱਲਾਂ ਕੀਤੀਆਂ ਹੁੰਦੀਆਂ, ਜਿਸ ਨੇ ਉਸ ਨੂੰ ਆਪਣਾ ਹਰ ਇੱਕ ਰਾਜ਼ ਦੱਸਿਆ ਹੁੰਦਾ। ਤੇ ਅਜਿਹਾ ਹੀ ਕੁਛ ਪੰਜਾਬ ਦੇ ਵਿੱਚ ਇੱਕ ਵੱਡੇ ਰਾਜਨੀਤਿਕ ਲੀਡਰ ਨਾਲ ਹੋਇਆ, ਜਿਸ ਦੀ ਮਾਝੇ ਦੇ ਵਿੱਚ ਬੜੀ ਚੜ੍ਹਤ ਰਹੀ ਹੈ। ਚਾਹੇ ਕੋਈ ਵੀ ਸਰਕਾਰ ਹੋਵੇ, ਚਾਹੇ ਕਾਂਗਰਸ ਦੀ ਹੋਵੇ, ਚਾਹੇ ਆਮ ਆਦਮੀ ਪਾਰਟੀ ਦੀ ਹੋਵੇ, ਚਾਹੇ ਅਕਾਲੀ ਦਲ ਦੀ ਹੋਵੇ, ਜਿਸ ਦੀ ਚੜ੍ਹਤ ਹਰ ਸਮੇਂ ਬਰਕਰਾਰ ਰਹਿੰਦੀ ਸੀ। ਪੰਜਾਬ ਦੇ ਵਿੱਚ 2007 ਤੋਂ ਲੈ ਕੇ 2017 ਤੱਕ ਅਕਾਲੀ ਦਲ ਦੀ ਸਰਕਾਰ ਰਹੀ। ਇਹ ਬੱਚਾ ਬੱਚਾ ਜਾਣਦਾ ਕਿ ਬਿਕਰਮਜੀਤ ਮਜੀਠੀਏ ਨੂੰ ਇੰਨੀ ਤਾਕਤ ਕਿਵੇਂ ਮਿਲੀ, ਕਿਉਂਕਿ ਉਹ ਸੁਖਬੀਰ ਸਿੰਘ ਬਾਦਲ ਦਾ ਰਿਸ਼ਤੇਦਾਰ ਸੀ। ਭਾਵੇਂ ਮਾਝੇ ਦੇ ਵਿੱਚ ਬ੍ਰਹਮਪੁਰਾ, ਕੈਰੋਂ ਪਰਿਵਾਰ, ਸੁੱਚਾ ਸਿੰਘ ਲੰਗਾਹ, ਸੇਵਾ ਸਿੰਘ ਸੇਖਵਾਂ ਤੇ ਹੋਰ ਬਹੁਤ ਹੀ ਵੱਡੇ ਅਕਾਲੀ ਟਕਸਾਲੀ ਲੀਡਰ ਸਨ, ਪਰ ਉਹਨਾਂ ਵਿੱਚ ਸਾਰਿਆਂ ਤੋਂ ਮੂਹਰਲੀ ਕਤਾਰ ਵਿੱਚ ਜਾ ਕੇ ਖੜ੍ਹ ਗਿਆ ਬਿਕਰਮਜੀਤ ਸਿੰਘ ਮਜੀਠੀਆ। ਮਾਝੇ ਦੇ ਵਿੱਚ ਬਿਕਰਮਜੀਤ ਸਿੰਘ ਮਜੀਠੀਆ ਯਾਰੀ ਵੀ ਬੜੀ ਚੰਗੀ ਤਰ੍ਹਾਂ ਨਿਭਾਉਂਦੇ ਸੀ ਤੇ ਦੁਸ਼ਮਣੀ ਵੀ ਬੜੀ ਚੰਗੀ ਤਰ੍ਹਾਂ ਨਿਭਾਉਂਦੇ ਸੀ। ਜਿਹੜੇ ਬਿਕਰਮਜੀਤ ਸਿੰਘ ਮਜੀਠੀਏ ਦਾ ਵਿਰੋਧ ਕਰਦੇ ਸੀ ਤਾਂ ਬਿਕਰਮਜੀਤ ਸਿੰਘ ਮਜੀਠੀਏ ਨੇ ਉਹਨਾਂ ਨੂੰ ਖੂੰਜੇ ਲਾ ਦਿੱਤਾ। 2017 ਦੇ ਵਿੱਚ ਭਾਵੇਂ ਅਕਾਲੀ ਦਲ ਦੀ ਸਰਕਾਰ ਚਲੀ ਗਈ, ਪਰ ਬਿਕਰਮਜੀਤ ਸਿੰਘ ਮਜੀਠੀਆ ਦੀ ਚੜ੍ਹਤ ਅੱਜ ਵੀ ਉਸੇ ਤਰ੍ਹਾਂ ਬਰਕਰਾਰ ਹੈ। ਚਾਹੇ ਉਹ ਵਿਰੋਧੀ ਪਾਰਟੀਆਂ ਦੇ ਆਗੂ ਨੂੰ ਦਬਕੇ ਮਾਰਨ ਦੀ ਗੱਲ ਹੋਵੇ ਜਾਂ ਕਿਸੇ ਅਫਸਰ ਨੂੰ ਫੋਨ ਕਰਨ ਦੀ ਗੱਲ ਹੋਵੇ, ਉਹ ਕਾਂਗਰਸੀ ਆਗੂਆਂ ਤੋਂ ਪਹਿਲਾਂ ਮਜੀਠੀਏ ਦਾ ਫੋਨ ਚੱਕਣਾ ਪਸੰਦ ਕਰਦੇ ਸੀ, ਕਿਉਂਕਿ ਕੈਪਟਨ ਦਾ ਦੋਸਤ ਸੀ ਬਿਕਰਮਜੀਤ ਮਜੀਠੀਏ ਦਾ ਪਿਓ। ਕੈਪਟਨ ਅਮਰਿੰਦਰ ਸਿੰਘ ਅਕਸਰ ਹੀ ਇਹ ਕਹਿੰਦਾ ਸੀ ਕਿ ਬਿਕਰਮਜੀਤ ਮਜੀਠੀਏ ਦਾ ਬਚਪਨ ਤਾਂ ਸਾਡੇ ਮਹਿਲਾਂ ਵਿੱਚ ਗੁਜ਼ਰਿਆ। ਪਰ ਪਰਮਾਤਮਾ ਜੇ ਕਿਸੇ ਨੂੰ ਤਾਜ ਬਖਸ਼ਦਾ ਤਾਂ ਉਸ ਨੂੰ ਹੇਠਾਂ ਡੇਗਣ ਦੀ ਵੀ ਸਮਰੱਥਾ ਪਰਮਾਤਮਾ ਦੇ ਵਿੱਚ ਹੁੰਦੀ ਆ। ਪਰ 2022 ਦੇ ਵਿੱਚ ਬਿਕਰਮਜੀਤ ਮਜੀਠੀਆ ਨੇ ਕਦੇ ਨਹੀਂ ਸੋਚਿਆ ਹੋਣਾ ਕਿ ਇਹੋ ਜਿਹੇ ਲੋਕ ਸੱਤਾ ਦੇ ਵਿੱਚ ਆ ਜਾਣਗੇ ਜਿਨ੍ਹਾਂ ਨੂੰ ਉਹਨਾਂ ਨੇ ਕਦੇ ਆਪਣੇ ਘਰ ਦੀ ਦਹਿਲੀਜ਼ ਨਹੀਂ ਟੱਪਣ ਦਿੱਤਾ ਸੀ। 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਸਰਦਾਰ ਭਗਵੰਤ ਸਿੰਘ ਮਾਨ ਨਵੇਂ ਮੁੱਖ ਮੰਤਰੀ ਬਣੇ, ਪਰ ਬਿਕਰਮਜੀਤ ਸਿੰਘ ਮਜੀਠੀਆ ਨੇ ਉਸੇ ਤਰ੍ਹਾਂ ਆਪਣੀ ਚੜ੍ਹਤ ਬਰਕਰਾਰ ਰੱਖਣ ਲਈ ਮੁੱਖ ਮੰਤਰੀ ਨਾਲ ਉਸੇ ਤਰ੍ਹਾਂ ਆਡੇ ਲੈਣੇ ਬਰਕਰਾਰ ਰੱਖੇ। ਆਖਿਰ ਵਿਜੀਲੈਂਸ ਨੇ ਉਸ ਉੱਪਰ ਕੇਸ ਠੋਕ ਦਿੱਤਾ, ਪਰ ਜਦੋਂ ਬੰਦਾ ਮੁਸੀਬਤਾਂ ਦੇ ਵਿੱਚ ਘਿਰਦਾ ਤਾਂ ਸਭ ਤੋਂ ਪਹਿਲਾਂ ਆਪਣੇ ਹੀ ਸਾਥ ਛੱਡਦੇ ਨੇ। ਸਰਦਾਰ ਬਿਕਰਮਜੀਤ ਸਿੰਘ ਮਜੀਠੀਏ ਦਾ ਸਭ ਤੋਂ ਕਰੀਬੀ ਦੋਸਤ ਤਲਵੀਰ ਸਿੰਘ ਗਿੱਲ ਸੀ ਤੇ ਸਭ ਤੋਂ ਪਹਿਲਾਂ ਉਸਨੇ ਬਿਕਰਮਜੀਤ ਮਜੀਠੀਏ ਦਾ ਸਾਥ ਛੱਡਿਆ ਤੇ ਸਭ ਤੋਂ ਪਹਿਲਾਂ ਉਸਨੇ ਹੀ ਉਸਦੇ ਉਲਟ ਗਵਾਹੀ ਦਿੱਤੀ। ਜਿਹੜੇ ਹਲਕੇ 'ਚੋਂ ਮਜੀਠੀਆ ਜਿੱਤਦਾ ਰਿਹਾ, ਉਸ ਦੇ ਆਪਣੇ ਹਲਕੇ ਵਿੱਚ ਹੀ ਆਮ ਆਦਮੀ ਪਾਰਟੀ ਨੇ ਉਸ ਨੂੰ ਇੰਚਾਰਜ ਲਾਤਾ। ਹੁਣ ਆਉਣ ਵਾਲੇ ਦਿਨਾਂ 'ਚ ਤਲਬੀਰ ਸਿੰਘ ਗਿੱਲ ਤੇ ਬਿਕਰਮਜੀਤ ਸਿੰਘ ਮਜੀਠੀਆ ਆਹਮੋ ਸਾਹਮਣੇ ਹੋਣਗੇ। ਸਮਾਂ ਬੜਾ ਬਲਵਾਨ ਹੈ। ਕਦੇ ਜਿਹੜਾ ਤਲਬੀਰ ਸਿੰਘ ਗਿੱਲ ਬਿਕਰਮਜੀਤ ਸਿੰਘ ਮਜੀਠੀਏ ਦੇ ਹੇਠਾਂ ਕੰਮ ਕਰਦਾ ਸੀ, ਅੱਜ ਉਸ ਦੇ ਸਾਹਮਣੇ ਆ ਕੇ ਖੜਾ ਹੋ ਗਿਆ।